Jagjitsinghdallewal KhanauriBorder ਤੋਂ ਐਂਬੂਲੈਂਸ ਰਾਹੀਂ ਚੰਡੀਗੜ੍ਹ ਨੂੰ ਰਵਾਨਾ ਹੋਏ ਨੇ। ਤਕਰੀਬਨ ਕਹਿ ਸਕਦੇ ਹਾਂ ਕਿ 1.75 ਘੰਟੇ ਦੇ ਵਿੱਚ ਸਿਰਫ 50 ਕਿਲੋਮੀਟਰ ਦਾ ਜਿਹੜਾ ਸਫ਼ਰ ਹੈ ਉਹ ਤੈਅ ਕੀਤਾ, ਕਿਉਂਕਿ Jagjitsinghdallewal ਨੂੰ ਤਕਰੀਬਨ 81 ਦਿਨ ਹੋ ਗਏ ਮਰਨ ਅਨਸ਼ਨ ਤੇ ਬੈਠੇ ਹੋਇਆਂ ਨੂੰ। ਉਹਨਾਂ ਦੀ ਸਿਹਤ ਜ਼ਿਆਦਾ ਕਮਜ਼ੋਰ ਹੋਣ ਕਰਕੇ ਜਿਹੜੇ ਝਟਕੇ ਨੇ ਗੱਡੀ ਦੇ ਵਿੱਚ ਨਾ ਪੈਣ, ਇਸ ਕਰਕੇ ਜਿਹੜੀਆਂ ਗੱਡੀਆਂ ਦੀ ਸਪੀਡ ਹੈ 30 ਤੋਂ 35 ਕਿਲੋਮੀਟਰ ਦੀ ਸਪੀਡ ਹੈ ਜਿਹੜੀ ਉਹ ਰੱਖੀ ਗਈ ਆ। ਸਾਹਮਣੇ ਤੁਹਾਨੂੰ ਜਿਹੜੀਆਂ ਗੱਡੀਆਂ ਦਾ ਕਾਫਲਾ ਦਿਸ ਰਿਹਾ, ਜਿਹੜੀ ਸਭ ਤੋਂ ਪਹਿਲੀ ਐਂਬੂਲੈਂਸ ਹੈ ਉਹਦੇ ਵਿੱਚ Jagjitsinghdallewal ਰੱਖੇ ਗਏ ਨੇ ਤੇ ਜੇ ਦੋ ਡਾਕਟਰ ਬੈਠੇ ਨੇ, ਅਭਿਮਨਿਊ ਕਹਾੜ ਉਹਨਾਂ ਦੇ ਨਾਲ ਬੈਠੇ ਹੋਏ ਨੇ। ਤੇ ਉਦੋਂ ਪਿਛਲੀ ਐਂਬੂਲੈਂਸ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਡਾਕਟਰਾਂ ਦੀ ਟੀਮ ਹੈ, ਕਿਉਂਕਿ ਕੋਈ ਵੀ ਜਿਹੜੀ ਕੋਈ ਗੱਲਬਾਤ ਹੁੰਦੀ ਹੈ, ਰਸਤੇ ਦੇ ਵਿੱਚ ਕੋਈ ਦਿੱਕਤ ਆਉਂਦੀ ਹੈ Jagjitsinghdallewal ਨੂੰ, ਤਾਂ ਫੌਰੀ ਤੌਰ ਤੇ ਡਾਕਟਰੀ ਸਹਾਇਤਾ ਜਿਹੜੀ ਉਹ ਦਿੱਤੀ ਜਾ ਸਕੇ। ਇਹ ਜਿਹੜੀਆਂ ਤਸਵੀਰਾਂ ਨੇ, ਅਸੀਂ ਇਸ ਟਾਈਮ ਮਹਿਲਾ ਚੌਂਕ ਖੜ੍ਹੇ ਹਾਂ। ਤਕਰੀਬਨ 50 ਕਿਲੋਮੀਟਰ 1.75 ਘੰਟੇ ਦੇ ਵਿੱਚ ਸਫ਼ਰ ਤੈਅ ਕਰਕੇ ਗੱਡੀਆਂ ਆਈਆਂ ਨੇ। ਐਸੇ ਸਪੀਡ ਤੇ ਜੇ ਉਹ ਸਪੀਡ ਹੁਣ ਜਾ ਰਹੀਆਂ ਨੇ, ਇਸੇ ਸਪੀਡ ਦੇ ਉੱਤੇ ਜਿਹੜੀਆਂ ਗੱਡੀਆਂ ਨੇ ਉਹ ਚੰਡੀਗੜ੍ਹ ਵੱਲ ਵਧ ਰਹੀਆਂ ਨੇ। ਹੁਣ ਇਸ ਮਹਿਲਾ ਚੌਕ ਤੋਂ ਭਵਾਨੀਗੜ੍ਹ, ਭਵਾਨੀਗੜ੍ਹ ਤੋਂ ਪਟਿਆਲਾ, ਪਟਿਆਲੇ ਤੋਂ ਰਾਜਪੁਰਾ, ਰਾਜਪੁਰੇ ਤੋਂ ਜਿਹੜਾ ਚੰਡੀਗੜ੍ਹ ਜਿਹੜਾ ਹੋ ਕੇ ਇਹ ਜਿਹੜਾ ਵੱਡਾ ਕਾਫਲਾ ਹੈ ਉਹ ਉੱਥੇ ਨੂੰ ਰਵਾਨਾ ਹੋਊਗਾ। ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਜਿੱਥੇ ਵਲੰਟੀਅਰਾਂ ਦੀਆਂ ਗੱਡੀਆਂ ਵੀ ਨੇ ਨਾਲ, ਉੱਥੇ ਹੀ ਜਿਹੜੇ 13-14 ਕਿਸਾਨ ਨੇ ਜਿਹੜੇ ਉਹ ਉਹਨਾਂ ਨੇ ਮੀਟਿੰਗ ਦੇ ਵਿੱਚ ਹਿੱਸਾ ਲੈਣਾ, ਉਹ ਵੀ ਨਾਲ ਨੇ। ਤੇ ਬਾਕੀ ਸਾਰੀਆਂ ਗੱਡੀਆਂ ਵਲੰਟੀਅਰਾਂ ਦੀਆਂ, ਜਿਹੜੀਆਂ ਗੱਡੀਆਂ ਤੁਸੀਂ ਦੇਖ ਰਹੇ ਹੋ ਉਹ ਵਲੰਟੀਅਰ ਗੱਡੀਆਂ ਨੇ। ਤਕਰੀਬਨ 50-60 ਗੱਡੀਆਂ ਦਾ ਜਿਹੜਾ ਵੱਡਾ ਕਾਫਲਾ ਹੈ ਉਹ ਚੰਡੀਗੜ੍ਹ ਨੂੰ ਰਵਾਨਾ ਹੋਇਆ। ਵੱਡੀਆਂ ਉਮੀਦਾਂ ਜਤਾਈਆਂ ਜਾ ਰਹੀਆਂ ਨੇ, ਕਿਉਂਕਿ ਕਹਿ ਸਕਦੇ ਹਾਂ ਕਿ 81ਵੇਂ ਦਿਨ Jagjitsinghdallewal ਨੂੰ 81 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠਿਆਂ। 81 ਦਿਨਾਂ ਬਾਅਦ ਕੇਂਦਰ ਸਰਕਾਰ ਵੱਲੋਂ ਜਿਹੜੀ ਇਹ ਮੀਟਿੰਗ ਮਿਲੀ ਹੈ, ਮੀਟਿੰਗ ਦੇ ਵਿੱਚ ਕੋਈ ਸੁਖਾਵਾਂ ਮਾਹੌਲ ਬਣਨ ਵਾਲਾ ਹੈ, ਕੋਈ ਸੁਖਾਵੇਂ ਮਾਹੌਲ ਦੇ ਵਿੱਚ ਮੀਟਿੰਗ ਹੋਣੀ ਹੈ। ਇਹ ਕਾਕਾ ਸਿੰਘ ਕੋਟੜਾ ਨੇ ਕਿਹਾ ਸੀ ਕਿ ਸਾਨੂੰ ਬਹੁਤ ਜਿਹੜੀਆਂ ਉਮੀਦਾਂ ਨੇ ਇਸ ਮੀਟਿੰਗ ਨੂੰ ਲੈ ਕੇ, ਕਿਉਂਕਿ ਕਾਫੀ ਵੱਡਾ ਗੈਪ ਹੈ ਜਿਹੜਾ ਕੇਂਦਰ ਸਰਕਾਰ ਨਾਲ ਮੀਟਿੰਗਾਂ ਦਾ ਪਿਆ। ਉਸ ਨੂੰ ਦੇਖਦੇ ਹੋਏ ਜਿਹੜੀਆਂ ਅੱਜ ਜਿਹੜਾ ਕਾਫੀ ਗੈਪ ਤੋਂ ਬਾਅਦ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਨੂੰ ਪੂਰਨ ਆਸ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ ਕਿਸਾਨਾਂ ਦੀ ਜ਼ਰੂਰ ਸੁਣਵਾਈ ਕਰੂਗੀ। ਪੂਰੀਆਂ ਉਮੀਦਾਂ ਲੈ ਕੇ ਅੱਜ ਜਿਹੜੀਆਂ ਇਹ ਗੱਡੀਆਂ ਦਾ ਕਾਫਲਾ ਉਹ ਚੰਡੀਗੜ੍ਹ ਨੂੰ ਰਵਾਨਾ ਹੋਇਆ ਵੱਡੀ ਵੱਡੀ ਗਿਣਤੀ ਦੇ ਵਿੱਚ। ਤੇ ਜਿੱਥੇ ਕਿਸਾਨ ਨੇ ਜਿਹੜੇ ਲਗਾਤਾਰ ਸੰਘਰਸ਼ ਕਰ ਰਹੇ ਨੇ ਇੱਕ ਸਾਲ ਤੋਂ, ਉਹ ਇੱਕ ਜਿਹੜਾ ਨੌਜਵਾਨ ਸ਼ੁਭਕਰਨ ਦੀ ਉਸ ਜਗ੍ਹਾ ਤੇ ਮੌਤ ਵੀ ਹੋਈ ਸੀ। ਤੇ ਹੁਣ ਜਿਹੜਾ Jagjitsinghdallewal ਨੇ 81 ਦਿਨਾਂ ਬਾਅਦ ਕਹਿ ਸਕਦੇ ਹਾਂ ਕੇਂਦਰ ਸਰਕਾਰ ਵੱਲੋਂ ਮੀਟਿੰਗ ਮਿਲੀ ਆ। ਮੀਟਿੰਗ ਦੇ ਵਿੱਚ ਕੀ ਫੈਸਲਾ ਹੁੰਦਾ, ਪੂਰੇ ਭਾਰਤ ਦੇ ਕਿਸਾਨਾਂ ਦੀਆਂ ਜਿਹੜੀਆਂ ਨਿਗਾਹਾਂ ਨੇ ਉਸ ਮੀਟਿੰਗ ਤੇ ਟਿਕੀਆਂ ਹੋਈਆਂ ਨੇ। ਦੇਖਣਾ ਹੋਵੇਗਾ 5 ਵਜੇ ਤੋਂ ਬਾਅਦ ਕੀ ਫੈਸਲਾ ਮਿਲਦਾ ਹੈ, ਕੀ ਕੇਂਦਰ ਸਰਕਾਰ ਕਿਸਾਨਾਂ ਨੂੰ ਰਾਹਤ ਦਿੰਦੀ ਹੈ ਜਾਂ ਨਹੀਂ, ਇਸ ਤੇ ਖਾਸ ਧਿਆਨ ਰੱਖਣ ਯੋਗ ਹੋਵੇਗਾ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਦੀਪਕ ਗਰਗ ਦੇ ਨਾਲ ਮਹਿਲਾ ਚੌਂਕ, ਸੰਗਰੂਰ।